ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਬਹੁਤ ਹੀ ਨਿਰਾਸ਼ਾ ਭਰੀ ਖਬਰ ਹੈ। ਜਿਵੇਂ ਕਿ ਤੁਹਾਨੂੰ ਪਤਾ, Psssb ਵੱਲੋਂ ਬਹੁਤ ਸਾਰੇ ਪੇਪਰ ਲਏ ਜਾਣੇ ਸੀਗੇ, ਪਰ ਸਭ ਦੀ ਡੇਟ ਜਿਹੜੀ ਪੈਂਡਿੰਗ ਕਰ ਦਿੱਤੀ ਗਈ, ਗਈ ਪੋਸਟਪੋਨ ਕਰ ਦਿੱਤਾ ਗਿਆ। ਹਰ ਪੇਪਰ ਮਹੀਨਾ ਦੋ ਮਹੀਨਾ ਲੇਟ ਹੋ ਚੁੱਕੇ ਨੇ, ਜਿਸ ਦੇ ਰਿਗਾਰਡਿੰਗ ਕਾਫੀ ਬੱਚੇ ਬੋਰਡ ਅੱਗੇ ਆਪਣਾ ਪ੍ਰਦਰਸ਼ਨ ਵੀ ਕਰਕੇ ਆਏ ਨੇ, ਆਪਣੀਆਂ ਮੰਗਾਂ ਵੀ ਰੱਖ ਕੇ ਆਏ ਨੇ। ਸੋ ਮੈਂ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ ਜਾਣਕਾਰੀ। ਦੇਖੋ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਪ੍ਰਕਾਸ਼ਿਤ ਸੀਨੀਅਰ ਅਸਿਸਟੈਂਟ, ਠੀਕ ਆ, ਸੀਨੀਅਰ ਸਹਾਇਕ ਦਾ ਜਿਹੜਾ ਪੇਪਰ ਹੋਣਾ ਸੀਗਾ, ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਦੋ ਹਜ਼ਾਰ ਤੇਈ, ਠੀਕ ਆ ਜੀ। ਨਿੱਜੀ ਸਹਾਇਕ ਜਿਹੜਾ ਐਡਵਰਟਾਈਜ਼ਮੈਂਟ ਪੰਜ ਆਫ ਦੋ ਹਜ਼ਾਰ ਤੇਈ, ਜ਼ਿਲ੍ਹਾ ਖਜ਼ਾਨਚੀ ਐਡਵਰਟਾਈਜ਼ਮੈਂਟ ਤੇਰਾਂ ਵਾਲਾ ਅਤੇ ਸੀਨੀਅਰ ਸਹਾਇਕ ਕਮ ਇੰਸਪੈਕਟਰ ਐਡਵਰਟਾਈਜ਼ਮੈਂਟ ਚਾਰ ਆਫ ਦੋ ਹਜ਼ਾਰ ਚੌਵੀ, ਠੀਕ ਆ ਜੀ। ਇਹ ਜਿਹੜੀਆਂ ਅਸਾਮੀਆਂ ਦਾ ਲਿਖਤੀ ਪ੍ਰੀਖਿਆ ਕਦੋਂ ਹੋਣੀ ਸੀਗੀ? ਸੋਲਾਂ ਨੂੰ, ਮਤਲਬ ਇਹ ਸੋਲਾਂ ਨੂੰ ਪ੍ਰੀਖਿਆ ਹੋਣੀ ਸੀਗੀ, ਅੱਜ ਤੋਂ ਤਿੰਨ ਦਿਨ ਬਾਅਦ। ਸੰਬੰਧਿਤ ਵਿਭਾਗਾਂ ਵੱਲੋਂ ਪ੍ਰਬੰਧਕੀ ਕਾਰਨਾਂ ਕਰਕੇ ਜਿਹੜੀ ਇਹ ਪ੍ਰੀਖਿਆ ਭਰਤੀ ਪ੍ਰੋਸੈਸ ਹੈਗੀ ਹੈ, ਇਹ ਹਾਲ ਦੀ ਘੜੀ ਕੀ ਮੁਲਤਵੀ ਕਰ ਦਿੱਤੀ ਗਈ ਹੈ, ਰੋਕ ਦਿੱਤੀ ਗਈ ਹੈ, ਠੀਕ ਹੈ ਜੀ। ਅਤੇ ਰੋਕਣ ਲਈ ਜਿਹੜਾ ਲਿਖਿਆ ਗਿਆ ਹੈ ਇਸ ਵਿੱਚ, ਜਿਹੜੀ ਮਿਤੀ ਸੋਲਾਂ ਨੂੰ ਲਈ ਜਾਣ ਵਾਲੀ ਪ੍ਰੀਖਿਆ ਅਗਲੇ ਹੁਕਮਾਂ ਤੱਕ ਮੁਲਤਵੀ, ਮਤਲਬ ਹੁਣ ਪਤਾ ਨਹੀਂ ਅਗਲੀ ਡੇਟ ਕਦੋਂ ਆਉਂਦੀ ਆ, ਮਹੀਨੇ ਡੇਢ ਦੋ ਮਹੀਨੇ ਬਾਅਦ, ਇਹਦਾ ਕੋਈ ਹਲੇ ਗਰੰਟੀ ਨਹੀਂ ਹੈਗੀ। ਬਟ ਫਿਲਹਾਲ ਦੀ ਘੜੀ ਇਹ ਪੇਪਰ ਜਿਹੜਾ ਮੁਲਤਵੀ ਕਰ ਦਿੱਤਾ ਗਿਆ, ਰੋਕ ਦਿੱਤਾ ਗਿਆ ਹੈ, ਠੀਕ ਹੈ ਜੀ। ਅਤੇ ਉਪਰੋਕਤ ਅਸਾਮੀਆਂ ਦੀ ਭਰਤੀ ਸੰਬੰਧੀ ਅਗਲੀ ਜਿਹੜੀ ਜਾਣਕਾਰੀ ਲਈ ਤੁਸੀਂ ਬੋਰਡ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਕੋਈ ਵੀ ਨਵੀਂ ਸੂਚਨਾ ਆਏਗੀ ਤਾਂ ਤੁਹਾਡੇ ਤੱਕ ਜਿਹੜੀ ਪਹੁੰਚਾ ਦਿੱਤੀ ਜਾਏਗੀ, ਠੀਕ ਹੈ ਜੀ। ਬਾਕੀ ਤੁਸੀਂ ਡੀਮੋਟੀਵੇਟ ਨਾ ਹੋਇਆ ਕਰੋ, ਕਿਉਂਕਿ ਅਸੀਂ ਇਸ ਤੋਂ ਇਲਾਵਾ ਕੁਝ ਨਹੀਂ ਕਰ ਸਕਦੇ। ਸਾਡੇ ਕੋਲ ਸਿਰਫ ਸਾਡੀ ਤਿਆਰੀ ਕਰਨ ਤੋਂ ਇਲਾਵਾ ਕੋਈ ਵੀ ਜ਼ਰੀਆ ਨਹੀਂ ਹੈਗਾ, ਜੇਕਰ ਅਸੀਂ ਸਰਕਾਰੀ ਨੌਕਰੀ ਲੈਣੀ ਹੈ, ਠੀਕ ਹੈ ਜੀ। ਬੋਰਡ ਐਡਵਰਟਾਈਜ਼ਮੈਂਟ ਕੱਢਦੀ ਹੈ, ਫਾਰਮ ਭਰਦੀ ਹੈ, ਪੰਜ ਫ ਫਾਰਮ ਭਰਦੀ ਹੈ ਵੱਖ ਵੱਖ ਦੇ, ਫੀਸਾਂ ਲੈਂਦੀ ਹੈ ਵੱਖ ਵੱਖ ਅਤੇ ਪੇਪਰ ਲੈਂਦੀ ਹੈ ਇੱਕ, ਠੀਕ ਹੈ ਜੀ। ਇਹ ਵੀ ਬੱਚਿਆਂ ਦਾ ਧੱਕਾ, ਇਹ ਵੀ ਜਿਹੜੀ ਮੰਗ ਰੱਖੀ ਗਈ ਹੈ ਬੱਚਿਆਂ ਦੁਆਰਾ ਸੈਂਟਰ ਬੋਰਡ ਅੱਗੇ, ਠੀਕ ਹੈ। ਉਮੀਦ ਹੈ ਕਿ ਸ਼ਾਇਦ ਬੋਰਡ ਇਸ ਦਾ ਕੋਈ ਜਲਦੀ ਹੀ ਹੱਲ ਕਰੇ, ਕਿਉਂਕਿ ਸਰਕਾਰ ਦੀ ਹੁਣ ਮੀਟਿੰਗ ਵੀ ਹੋਈ, ਜਿਸ ਵਿੱਚ ਕਾਫੀ ਸਾਰੀਆਂ ਨਵੀਆਂ ਭਰਤੀਆਂ ਵੀ ਜਿਹੜੀਆਂ ਕੱਢੀਆਂ ਗਈਆਂ, ਜਿਸ ਵਿੱਚ ਅੱਠ ਸੌ ਪਲੱਸ ਕੋਈ ਮੈਡੀਕਲ ਸਟਾਫ ਦੀਆਂ ਭਰਤੀਆਂ ਹੋਣੀਆਂ ਨੇ, ਮਲਟੀ ਟਾਸਕਿੰਗ ਸਟਾਫ ਹੋਏਗਾ, ਜਿਸ ਵਿੱਚ ਲੇਡੀਜ਼ ਅਤੇ ਜੈਂਟਸ ਦੀਆਂ ਵੱਖ-ਵੱਖ ਪੋਸਟਾਂ ਨੇ, ਸਪੋਰਟਸ ਵਾਲੇ ਡਾਕਟਰ ਵੀ ਰੱਖੇ ਜਾਣਗੇ, ਠੀਕ ਹੈ ਜੀ। ਇਸ ਤਰ੍ਹਾਂ ਕਾਫੀ ਸਾਰੀਆਂ ਭਰਤੀਆਂ ਸੁਰਜੀਤ ਕੀਤੀਆਂ ਗਈਆਂ ਨਵੀਆਂ। ਸੋ ਤੁਸੀਂ ਡੀਮੋਟੀਵੇਟ ਨਾ ਹੋਵੋ, ਤਿਆਰੀ ਰੱਖੋ, ਕਿਉਂਕਿ ਤੁਸੀਂ ਸਿਰਫ ਇਸ ਪੇਪਰ ਦੇ ਨਾਲ ਮਤਲਬ ਨਹੀਂ ਰੱਖਿਆ, ਜਿੰਨੇ ਵੀ ਤੁਸੀਂ ਪੇਪਰ ਭਰੇ ਨੇ ਉਹ ਅੱਗੇ ਹੋਣੇ ਹੀ ਹੋਣੇ ਨੇ। ਜੇਕਰ ਤਿਆਰੀ ਹੋਏਗੀ ਤਾਂ ਪੇਪਰ ਤੁਹਾਡੇ ਵਧੀਆ ਹੁੰਦੇ ਰਹਿਣਗੇ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਅਤੇ ਹਰ ਨਵੀਂ ਤੋਂ ਨਵੀਂ ਅਪਡੇਸ਼ਨ ਦੀ ਪ੍ਰਾਪਤ ਜਾਣਕਾਰੀ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਜਿੰਨਾ ਵੀ ਦੋਸਤਾਂ ਮਿੱਤਰਾਂ ਨੇ ਸਾਰੇ ਪੇਪਰ ਭਰੇ ਨੇ, ਉਹਨਾਂ ਤੱਕ ਜਾਣਕਾਰੀ ਪਹੁੰਚਾ ਦਿਓ, ਵੀਡੀਓ ਸ਼ੇਅਰ ਕਰ ਦਿਓ ਕਿ ਭਾਈ ਇਹ ਪੇਪਰ ਫਿਲਹਾਲ ਪੋਸਟਪੋਨਡ ਹੋ ਗਿਆ, ਤੁਸੀਂ ਆਪਣੀ ਡੇਢ ਦੋ ਮਹੀਨਾ ਹੋਰ ਤਿਆਰੀ ਜ਼ੋਰ ਮਾਰ ਕੇ ਕਰ ਲਓ। ਸੋ ਬਹੁਤ ਬਹੁਤ ਧੰਨਵਾਦ ਜੀ। Keep subscribe, keep sharing, thank you.